ਗਿਆ। ਵੀਰਾਂ ਦੀ ਫਰਮਾਇਸ਼ ਸੀ ਕਿ ਤੁਸੀਂ ਸਸਤੇ ਕੁੜਤੇ ਪਜਾਮੇ ਨਹੀਂ ਲਿਆਉਂਦੇ। ਆਹ ਕੁੜਤਾ ਪਜਾਮਾ ਆ ਗਿਆ ਜੀ ਕਾਟਨ ਦਾ, ਮਾਰਕੀਟ ਦੇ ਵਿੱਚ ਹੈਗਾ ਛੇ ਸੌ ਰੁਪਏ ਦਾ, Ponhari Di Hatti ਤੋਂ ਮਿਲੂ ਸਿਰਫ ਢਾਈ ਸੌ ਰੁਪਏ ਦਾ ਸੂਟ ਜੀ। ਮਿਲਣਾ ਕਿੱਥੋਂ? Ponhari Di Hatti, Baler Road, Bhikhiwind, ਜਿੱਥੇ ਸਸਤੇ ਤੋਂ ਸਸਤਾ ਕੱਪੜਾ ਦਿੱਤਾ ਜਾਂਦਾ ਹੈ। ਢਾਈ ਸੌ ਰੁਪਏ ਦਾ ਕੁੜਤਾ ਪਜਾਮਾ, ਪੰਜ ਮੀਟਰ ਪੂਰਾ ਮਿਣ ਕੇ ਨਾਪਣਾ, ਪੰਜ ਸੌ ਵਾਲਾ ਢਾਈ ਸੌ ਰੁਪਏ ਜੀ ਜੀ ਆ ਬੰਬੇ ਦੀ ਲੀਜੀ ਬੀਜੀ ਆ ਗਈ ਜੋ, ਇਹਦਾ ਮਾਰਕੀਟ ਦੇ ਵਿੱਚ ਕੋਈ ਛੇ ਸੌ, ਕੋਈ ਸੱਤ ਸੌ ਲਾ ਰਿਹਾ ਏ, ਸਾਡੇ ਕੋਲ ਮਿਲੂਗਾ ਤਿੰਨ ਸੌ ਪਚੱਤਰ ਰੁਪਏ ਦਾ ਸੂਟ ਜੀ। ਦੇਸੀ ਘਿਓ ਜਿਵੇਂ ਦਾ ਦੇਸੀ ਘਿਓ, ਵੇਖੋ ਮੋਹਰਾਂ ਲੱਗੀਆਂ ਬੰਬੇ ਕਾਟਨ ਦੀਆਂ, ਕਾਟਨ ਦੇ ਬੰਬੇ ਕਾਟਨ ਦੇ ਸੂਟ ਲੀਜੀ ਵੀ ਜੀ, ਕੋਈ ਛੇ ਸੌ ਲੈਦਾ, ਤਿੰਨ ਸੌ ਪਚੱਤਰ ਰੁਪਏ ਦਾ ਸੂਟ ਜੀ। Ponhari Di Hatti, Baler Road, Bhikhiwind. Cotton ਸੌ ਪਰਸੈਂਟ ਲੀਲਣਾ, ਕੱਪੜਾ ਵੇਖੋ ਕਿੱਡਾ ਵਧੀਆ। ਇਹਦਾ ਮਾਰਕੀਟ ਕੋਈ ਪੰਦਰਾਂ ਸੌ ਦਾ, ਕੋਈ ਦੋ ਹਜ਼ਾਰ ਦਾ ਸੂਟ ਵੇਚਦਾ ਹੈ। Ponhari Di Hatti ਦਾ ਮਿਲੂ ਸਿਰਫ ਸਾਢੇ ਸੱਤ ਸੌ ਰੁਪਏ ਦਾ ਸੂਟ ਜੀ, ਸਾਢੇ ਸੱਤ ਸੌ ਦਾ ਸੂਟ। ਵੇਖੋ ਕੱਪੜਾ ਵੇਖੋ, ਬਹੁਤ ਵਧੀਆ ਕੱਪੜਾ ਜੀ, ਕਾਟਨ ਹੈਗੀ ਸੌ ਪਰਸੈਂਟ। ਇਹ ਲੀਲਨ ਚ ਲੀਲਨ ਚ ਕੋਈ ਦੋ ਢਾਈ ਹਜ਼ਾਰ ਦਾ ਸਿਰਫ ਸਾਢੇ ਸੱਤ ਸੌ ਰੁਪਏ ਜੀ, ਪਿਓਰ ਲੀਲਨ ਸੌ ਪਰਸੈਂਟ ਦੇ ਬ੍ਰਾਂਡ ਆ ਗਏ ਜੀ ਮੁਫਤਲਾਲ ਦੇ। ਮੁਫਤਲਾਲ ਦਾ ਕੱਪੜਾ ਇਹਦਾ ਸਾਰੇ ਪਤਾ ਕਿ ਸੌ ਸਾਲ ਪੁਰਾਣੀ ਫੈਕਟਰੀ ਆ। ਇਹਦਾ ਕੋਈ ਮਾਰਕੀਟ ਕੋਈ ਨੌ ਸੌ, ਕੋਈ ਹਜ਼ਾਰ, ਕੋਈ ਪੰਦਰਾਂ ਸੌ ਵੇਚ ਜਾਂਦਾ ਹੈ। ਪੌਣਾ ਰੇਟ ਤੋਂ ਮਿਲੂ ਸਿਰਫ ਛੇ ਸੌ ਪਚੱਤਰ ਰੁਪਏ ਦਾ ਸੂਟ। ਮਿਲਣਾ ਕਿੱਥੋਂ? Ponhari Di Hatti, Baler Road, Bhikhiwind ਤੋਂ, ਜਿੱਥੇ ਸਸਤੇ ਸਸਤਾ ਕੱਪੜਾ ਦਿੱਤਾ ਜਾਂਦਾ ਹੈ। ਬਹੁਤ ਬਹੁਤ ਵਧੀਆ ਕਾਟਨ ਸੂਟ ਆ ਗਿਆ ਜੀ, ਕਾਟਨ ਕਾਟਨ ਸ਼ਟਰ ਕਾਟਨ ਆ ਗਈ ਜੀ। ਇਹ ਵੀ ਮਾਰਕੀਟ ਕੋਈ ਪੰਦਰਾਂ ਸੌ, ਕੋਈ ਦੋ ਹਜ਼ਾਰ ਦਾ ਸੂਟ, ਸਾਡੇ ਕੋਲ ਮਿਲੂਗਾ ਸਾਢੇ ਸੱਤ ਸੌ ਰੁਪਏ ਦਾ ਜੀ, ਸਾਢੇ ਸੱਤ ਸੌ ਰੁਪਏ ਦਾ ਵੱਡੇ ਪਰ ਦਾ ਸੂਟ ਹੈ, ਸਾਢੇ ਤਿੰਨ ਮੀਟਰ ਇਹ ਮਿਲੂਗਾ ਤੁਹਾਨੂੰ ਜੀ Baler Road, Bhikhiwind, ਜਿਹਦਾ ਮੋਬਾਈਲ ਨੰਬਰ ਹੈਗਾ ਨੜਿੰਨਵੇਂ ਇੱਕ ਛਿਆਲੀ ਚੌਂਤੀ ਜ਼ੀਰੋ ਅਠਾਹਠ। ਆਓ ਜੀ, ਗੀਜ਼ਾ ਕਾਟਨ ਆ ਗਈ ਜੀ, ਗੀਜ਼ਾ ਕਾਟਨ ਸੌ ਪਰਸੈਂਟ ਪਿਓਰ। ਇਸ ਕੱਪੜੇ ਦੀ ਪੰਜ ਸਾਲ ਦੀ ਗਾਰੰਟੀ ਹੈ, ਘੱਟੋ ਘੱਟ ਪੰਜ ਸਾਲ ਦੀ ਗਾਰੰਟੀ। ਇਹ ਮਾਰਕੀਟ ਵਿੱਚ ਕੋਈ ਨੌ ਸੌ ਦਾ, ਕੋਈ ਹਜ਼ਾਰ ਦਾ ਵੇਚਦਾ ਏ, ਅਸੀਂ ਦਵਾਂਗੇ ਪੰਜ ਸੌ ਦਾ ਪੰਜ ਮੀਟਰ, ਸੌ ਰੁਪਏ ਮੀਟਰ, ਪੰਜ ਸੌ ਦਾ ਸੂਟ ਜੀ। ਕਲਰ ਮੈਚਿੰਗ ਵੇਖੋ, ਬਹੁਤ ਵਧੀਆ, ਪੰਜ ਸੌ ਦਾ ਪੰਜ ਮੀਟਰ ਐ, ਜਿੱਤਰਾ ਮਰਜ਼ੀ ਖਿੱਚੋ, ਵੇਖੋ ਕੱਪੜਾ ਵੇਖੋ, ਪਿਓਰ ਗੀਜ਼ਾ ਕਾਟਨ ਪੰਜ ਸੌ ਦਾ ਸੂਟ ਜੀ, ਪੰਜ ਸੌ ਦਾ ਸੂਟ ਪਿਓਰ ਗੀਜ਼ਾ ਕਾਟਨ, ਹਜ਼ਾਰ ਵਾਲਾ ਸੂਟ ਪੰਜ ਸੌ ਰੁਪਏ ਵਿੱਚ ਜੀ। ਜਿਹੜਾ ਵੀਰ ਦੋ ਹਜ਼ਾਰ ਦੀ ਸ਼ਾਪਿੰਗ ਕਰੇਗਾ, ਉਹਨੂੰ ਸਕੰਜਵੀ ਸੈੱਟ ਜਾਂ ਡਿਨਰ ਸੈੱਟ ਫ੍ਰੀ ਦਿੱਤਾ ਜਾਊਗਾ ਜੀ।